ਇੱਕ ਮਾਂ 4 ਸਾਲਾ ਬੱਚੀ ਦੇ ਸਾਹਮਣੇ ਸ਼ਰਮਨਾਕ ਹਰਕਤਾਂ ਕਰਕੇ ਹੋਈ ਗ੍ਰਿਫਤਾਰ। ਮਾਮਲਾ ਮੋਹਾਲੀ ਦਾ ਹੈ, ਜਿਸ ਨੂੰ ਸੁਣ ਕੇ ਰੋਂਗਟੇ ਖੜੇ ਹੋ ਜਾਣਗੇ। ਦਰਅਸਲ ਸੋਸ਼ਲ ਮੀਡੀਆ ਤੇ ਮੋਹਾਲੀ ਦੇ ਇੱਕ ਹੋਟਲ ਦੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿੱਥੇ ਵਿਸ਼ਾਲ ਮਹਿਰਾ ਨਾਮ ਦਾ ਇੱਕ ਵਿਅਕਤੀ ਪੁਲਿਸ ਸਣੇ ਪਹੁੰਚਦਾ ਹੈ। ਉਸ ਦਾ ਦਾਅਵਾ ਸੀ ਕਿ ਉਸ ਦੀ ਪਤਨੀ ਆਪਣੀ ਆਸ਼ਿਕ ਦੇ ਨਾਲ ਇਸ ਹੋਟਲ ਦੇ ਅੰਦਰ ਰੁਕੀ ਹੋਈ ਹੈ। ਵਿਸ਼ਾਲ ਦੇ ਇਸ ਬਿਆਨ ਤੋਂ ਬਾਅਦ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ, ਜਿਸ ਤੋਂ ਪਤਾ ਚੱਲਦਾ ਹੈ ਕਿ ਉਹ ਕੁੜੀ ਆਪਣੀ ਛੋਟੀ ਬੱਚੀ ਸਣੇ ਹੋਟਲ ਦੇ ਵਿੱਚ ਆਉਂਦੀ ਹੈ। ਵਾਇਰਲ ਹੋਈ ਵੀਡੀਓ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਕੁੜੀ ਅਤੇ ਉਸਦੇ ਆਸ਼ਿਕ ਨੇ ਸ਼ਰਮ ਦੀਆਂ ਸਾਰੀ ਹੱਦਾਂ ਪਾਰ ਕਰ ਦਿੱਤੀਆਂ। ਇੰਨਾ ਹੀ ਨਹੀਂ, ਇਸ ਸਭ ਦੇ ਸਬੂਤ ਵਿਸ਼ਾਲ ਮਹਿਰਾ ਨੇ ਦਿੱਤੇ ਨੇ। ਉਸਨੇ ਆਪਣੀ ਪਤਨੀ ਅਤੇ ਉਸਦੇ ਆਸ਼ਿਕ ਦੀਆਂ ਕੁਝ ਵੀਡੀਓ ਤੇ ਫੋਟੋਜ਼ ਵੀ ਪੁਲਿਸ ਦੇ ਸਾਹਮਣੇ ਰੱਖੀਆਂ ਨੇ। ਪੀੜਤ ਵਿਸ਼ਾਲ ਦੀ ਸ਼ਿਕਾਇਤ ਤੇ ਮਾਮਲਾ ਵੂਮਨ ਸੈੱਲ ਪਹੁੰਚਦਾ ਹੈ। ਹੁਣ ਪੁਲਿਸ ਨੇ ਦੋਹਾਂ ਤੇ ਐਫਆਈਆਰ ਦਰਜ ਕਰਕੇ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਸ਼ਰਮ ਦੀਆਂ ਸਾਰੀਆਂ ਹੱਦਾਂ ਪਾਰ ਕਰਨ ਵਾਲੀ ਇਹ ਕੁੜੀ 14 ਸਾਲਾਂ ਤੋਂ ਵਿਆਹੀ ਹੋਈ ਸੀ ਤੇ ਉਹ ਵੀ ਉਸ ਦੀ ਲਵ ਮੈਰਿਜ ਹੀ ਸੀ। 4 ਸਾਲਾਂ ਦੀ ਬੱਚੀ ਦੇ ਨਾਲ ਹੋਟਲ ਵਿੱਚ ਜਾ ਕੇ ਉਸਨੇ ਬੱਚੀ ਦੇ ਸਾਹਮਣੇ ਆਪਣੇ ਆਸ਼ਿਕ ਦੇ ਨਾਲ ਸਰੀਰਕ ਸਬੰਧ ਬਣਾਏ ਨੇ। ਵੂਮਨ ਸੈੱਲ ਦੇ ਡਿਪਟੀ ਸੁਪਰਡੈਂਟ ਅਜੀਤਪਾਲ ਨੇ ਪੁਸ਼ਟੀ ਕੀਤੀ ਹੈ ਕਿ ਦੋਹਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਰਿਮਾਂਡ ਤੇ ਲੈ ਲਿਆ ਗਿਆ ਹੈ। ਪੁਲਿਸ ਦੇ ਵੱਲੋਂ ਇਸ ਮਾਮਲੇ ਤੇ 6 ਪੋਕਸੋ ਐਕਟ ਵੀ ਲਗਾਇਆ ਗਿਆ। ਹੁਣ ਦੇਖਣਾ ਹੋਏਗਾ ਕਿ ਇਹ ਮਾਮਲਾ ਅੱਗੇ ਕੀ ਮੋੜ ਲੈਂਦਾ ਹੈ। ਇੱਕ ਮਾਂ 4 ਸਾਲਾ ਬੱਚੀ ਦੇ ਸਾਹਮਣੇ ਸ਼ਰਮਨਾਕ ਹਰਕਤਾਂ ਕਰਕੇ ਹੋਈ ਗ੍ਰਿਫਤਾਰ। ਮਾਮਲਾ ਮੋਹਾਲੀ ਦਾ ਹੈ, ਜਿਸ ਨੂੰ ਸੁਣ ਕੇ ਰੋਂਗਟੇ ਖੜੇ ਹੋ ਜਾਣਗੇ। ਦਰਅਸਲ ਸੋਸ਼ਲ ਮੀਡੀਆ ਤੇ ਮੋਹਾਲੀ ਦੇ ਇੱਕ ਹੋਟਲ ਦੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿੱਥੇ ਵਿਸ਼ਾਲ ਮਹਿਰਾ ਨਾਮ ਦਾ ਇੱਕ ਵਿਅਕਤੀ ਪੁਲਿਸ ਸਣੇ ਪਹੁੰਚਦਾ ਹੈ। ਉਸ ਦਾ ਦਾਅਵਾ ਸੀ ਕਿ ਉਸ ਦੀ ਪਤਨੀ ਆਪਣੀ ਆਸ਼ਿਕ ਦੇ ਨਾਲ ਇਸ ਹੋਟਲ ਦੇ ਅੰਦਰ ਰੁਕੀ ਹੋਈ ਹੈ। ਵਿਸ਼ਾਲ ਦੇ ਇਸ ਬਿਆਨ ਤੋਂ ਬਾਅਦ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ, ਜਿਸ ਤੋਂ ਪਤਾ ਚੱਲਦਾ ਹੈ ਕਿ ਉਹ ਕੁੜੀ ਆਪਣੀ ਛੋਟੀ ਬੱਚੀ ਸਣੇ ਹੋਟਲ ਦੇ ਵਿੱਚ ਆਉਂਦੀ ਹੈ। ਵਾਇਰਲ ਹੋਈ ਵੀਡੀਓ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਕੁੜੀ ਅਤੇ ਉਸਦੇ ਆਸ਼ਿਕ ਨੇ ਸ਼ਰਮ ਦੀਆਂ ਸਾਰੀ ਹੱਦਾਂ ਪਾਰ ਕਰ ਦਿੱਤੀਆਂ। ਇੰਨਾ ਹੀ ਨਹੀਂ, ਇਸ ਸਭ ਦੇ ਸਬੂਤ ਵਿਸ਼ਾਲ ਮਹਿਰਾ ਨੇ ਦਿੱਤੇ ਨੇ। ਉਸਨੇ ਆਪਣੀ ਪਤਨੀ ਅਤੇ ਉਸਦੇ ਆਸ਼ਿਕ ਦੀਆਂ ਕੁਝ ਵੀਡੀਓ ਤੇ ਫੋਟੋਜ਼ ਵੀ ਪੁਲਿਸ ਦੇ ਸਾਹਮਣੇ ਰੱਖੀਆਂ ਨੇ। ਪੀੜਤ ਵਿਸ਼ਾਲ ਦੀ ਸ਼ਿਕਾਇਤ ਤੇ ਮਾਮਲਾ ਵੂਮਨ ਸੈੱਲ ਪਹੁੰਚਦਾ ਹੈ। ਹੁਣ ਪੁਲਿਸ ਨੇ ਦੋਹਾਂ ਤੇ ਐਫਆਈਆਰ ਦਰਜ ਕਰਕੇ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਸ਼ਰਮ ਦੀਆਂ ਸਾਰੀਆਂ ਹੱਦਾਂ ਪਾਰ ਕਰਨ ਵਾਲੀ ਇਹ ਕੁੜੀ 14 ਸਾਲਾਂ ਤੋਂ ਵਿਆਹੀ ਹੋਈ ਸੀ ਤੇ ਉਹ ਵੀ ਉਸ ਦੀ ਲਵ ਮੈਰਿਜ ਹੀ ਸੀ। 4 ਸਾਲਾਂ ਦੀ ਬੱਚੀ ਦੇ ਨਾਲ ਹੋਟਲ ਵਿੱਚ ਜਾ ਕੇ ਉਸਨੇ ਬੱਚੀ ਦੇ ਸਾਹਮਣੇ ਆਪਣੇ ਆਸ਼ਿਕ ਦੇ ਨਾਲ ਸਰੀਰਕ ਸਬੰਧ ਬਣਾਏ ਨੇ। ਵੂਮਨ ਸੈੱਲ ਦੇ ਡਿਪਟੀ ਸੁਪਰਡੈਂਟ ਅਜੀਤਪਾਲ ਨੇ ਪੁਸ਼ਟੀ ਕੀਤੀ ਹੈ ਕਿ ਦੋਹਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਰਿਮਾਂਡ ਤੇ ਲੈ ਲਿਆ ਗਿਆ ਹੈ। ਪੁਲਿਸ ਦੇ ਵੱਲੋਂ ਇਸ ਮਾਮਲੇ ਤੇ 6 ਪੋਕਸੋ ਐਕਟ ਵੀ ਲਗਾਇਆ ਗਿਆ। ਹੁਣ ਦੇਖਣਾ ਹੋਏਗਾ ਕਿ ਇਹ ਮਾਮਲਾ ਅੱਗੇ ਕੀ ਮੋੜ ਲੈਂਦਾ ਹੈ।
ਇੱਕ ਮਾਂ 4 ਸਾਲਾ ਬੱਚੀ ਦੇ ਸਾਹਮਣੇ ਸ਼ਰਮਨਾਕ ਹਰਕਤਾਂ ਕਰਕੇ ਹੋਈ ਗ੍ਰਿਫਤਾਰ। ਮਾਮਲਾ ਮੋਹਾਲੀ ਦਾ ਹੈ, ਜਿਸ ਨੂੰ ਸੁਣ ਕੇ ਰੋਂਗਟੇ ਖੜੇ ਹੋ ਜਾਣਗੇ। ਦਰਅਸਲ ਸੋਸ਼ਲ ਮੀਡੀਆ ਤੇ ਮੋਹਾਲੀ ਦੇ ਇੱਕ ਹੋਟਲ ਦੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿੱਥੇ ਵਿਸ਼ਾਲ ਮਹਿਰਾ ਨਾਮ ਦਾ ਇੱਕ ਵਿਅਕਤੀ ਪੁਲਿਸ ਸਣੇ ਪਹੁੰਚਦਾ ਹੈ। ਉਸ ਦਾ ਦਾਅਵਾ ਸੀ ਕਿ ਉਸ ਦੀ ਪਤਨੀ ਆਪਣੀ ਆਸ਼ਿਕ ਦੇ ਨਾਲ ਇਸ ਹੋਟਲ ਦੇ ਅੰਦਰ ਰੁਕੀ ਹੋਈ ਹੈ। ਵਿਸ਼ਾਲ ਦੇ ਇਸ ਬਿਆਨ ਤੋਂ ਬਾਅਦ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ, ਜਿਸ ਤੋਂ ਪਤਾ ਚੱਲਦਾ ਹੈ ਕਿ ਉਹ ਕੁੜੀ ਆਪਣੀ ਛੋਟੀ ਬੱਚੀ ਸਣੇ ਹੋਟਲ ਦੇ ਵਿੱਚ ਆਉਂਦੀ ਹੈ। ਵਾਇਰਲ ਹੋਈ ਵੀਡੀਓ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਕੁੜੀ ਅਤੇ ਉਸਦੇ ਆਸ਼ਿਕ ਨੇ ਸ਼ਰਮ ਦੀਆਂ ਸਾਰੀ ਹੱਦਾਂ ਪਾਰ ਕਰ ਦਿੱਤੀਆਂ। ਇੰਨਾ ਹੀ ਨਹੀਂ, ਇਸ ਸਭ ਦੇ ਸਬੂਤ ਵਿਸ਼ਾਲ ਮਹਿਰਾ ਨੇ ਦਿੱਤੇ ਨੇ। ਉਸਨੇ ਆਪਣੀ ਪਤਨੀ ਅਤੇ ਉਸਦੇ ਆਸ਼ਿਕ ਦੀਆਂ ਕੁਝ ਵੀਡੀਓ ਤੇ ਫੋਟੋਜ਼ ਵੀ ਪੁਲਿਸ ਦੇ ਸਾਹਮਣੇ ਰੱਖੀਆਂ ਨੇ। ਪੀੜਤ ਵਿਸ਼ਾਲ ਦੀ ਸ਼ਿਕਾਇਤ ਤੇ ਮਾਮਲਾ ਵੂਮਨ ਸੈੱਲ ਪਹੁੰਚਦਾ ਹੈ। ਹੁਣ ਪੁਲਿਸ ਨੇ ਦੋਹਾਂ ਤੇ ਐਫਆਈਆਰ ਦਰਜ ਕਰਕੇ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਸ਼ਰਮ ਦੀਆਂ ਸਾਰੀਆਂ ਹੱਦਾਂ ਪਾਰ ਕਰਨ ਵਾਲੀ ਇਹ ਕੁੜੀ 14 ਸਾਲਾਂ ਤੋਂ ਵਿਆਹੀ ਹੋਈ ਸੀ ਤੇ ਉਹ ਵੀ ਉਸ ਦੀ ਲਵ ਮੈਰਿਜ ਹੀ ਸੀ। 4 ਸਾਲਾਂ ਦੀ ਬੱਚੀ ਦੇ ਨਾਲ ਹੋਟਲ ਵਿੱਚ ਜਾ ਕੇ ਉਸਨੇ ਬੱਚੀ ਦੇ ਸਾਹਮਣੇ ਆਪਣੇ ਆਸ਼ਿਕ ਦੇ ਨਾਲ ਸਰੀਰਕ ਸਬੰਧ ਬਣਾਏ ਨੇ। ਵੂਮਨ ਸੈੱਲ ਦੇ ਡਿਪਟੀ ਸੁਪਰੀਡੈਂਟ ਅਜੀਤਪਾਲ ਨੇ ਪੁਸ਼ਟੀ ਕੀਤੀ ਹੈ ਕਿ ਦੋਹਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਰਿਮਾਂਡ ਤੇ ਲੈ ਲਿਆ ਗਿਆ ਹੈ। ਪੁਲਿਸ ਦੇ ਵੱਲੋਂ ਇਸ ਮਾਮਲੇ ਤੇ 6 ਪੋਕਸੋ ਐਕਟ ਵੀ ਲਗਾਇਆ ਗਿਆ। ਹੁਣ ਦੇਖਣਾ ਹੋਏਗਾ ਕਿ ਇਹ ਮਾਮਲਾ ਅੱਗੇ ਕੀ ਮੋੜ ਲੈਂਦਾ ਹੈ। ਇੱਕ ਮਾਂ 4 ਸਾਲਾ ਬੱਚੀ ਦੇ ਸਾਹਮਣੇ ਸ਼ਰਮਨਾਕ ਹਰਕਤਾਂ ਕਰਕੇ ਹੋਈ ਗ੍ਰਿਫਤਾਰ। ਮਾਮਲਾ ਮੋਹਾਲੀ ਦਾ ਹੈ, ਜਿਸ ਨੂੰ ਸੁਣ ਕੇ ਰੋਂਗਟੇ ਖੜੇ ਹੋ ਜਾਣਗੇ। ਦਰਅਸਲ ਸੋਸ਼ਲ ਮੀਡੀਆ ਤੇ ਮੋਹਾਲੀ ਦੇ ਇੱਕ ਹੋਟਲ ਦੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿੱਥੇ ਵਿਸ਼ਾਲ ਮਹਿਰਾ ਨਾਮ ਦਾ ਇੱਕ ਵਿਅਕਤੀ ਪੁਲਿਸ ਸਣੇ ਪਹੁੰਚਦਾ ਹੈ। ਉਸ ਦਾ ਦਾਅਵਾ ਸੀ ਕਿ ਉਸ ਦੀ ਪਤਨੀ ਆਪਣੀ ਆਸ਼ਿਕ ਦੇ ਨਾਲ ਇਸ ਹੋਟਲ ਦੇ ਅੰਦਰ ਰੁਕੀ ਹੋਈ ਹੈ। ਵਿਸ਼ਾਲ ਦੇ ਇਸ ਬਿਆਨ ਤੋਂ ਬਾਅਦ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ, ਜਿਸ ਤੋਂ ਪਤਾ ਚੱਲਦਾ ਹੈ ਕਿ ਉਹ ਕੁੜੀ ਆਪਣੀ ਛੋਟੀ ਬੱਚੀ ਸਣੇ ਹੋਟਲ ਦੇ ਵਿੱਚ ਆਉਂਦੀ ਹੈ। ਵਾਇਰਲ ਹੋਈ ਵੀਡੀਓ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਕੁੜੀ ਅਤੇ ਉਸਦੇ ਆਸ਼ਿਕ ਨੇ ਸ਼ਰਮ ਦੀਆਂ ਸਾਰੀ ਹੱਦਾਂ ਪਾਰ ਕਰ ਦਿੱਤੀਆਂ। ਇੰਨਾ ਹੀ ਨਹੀਂ, ਇਸ ਸਭ ਦੇ ਸਬੂਤ ਵਿਸ਼ਾਲ ਮਹਿਰਾ ਨੇ ਦਿੱਤੇ ਨੇ। ਉਸਨੇ ਆਪਣੀ ਪਤਨੀ ਅਤੇ ਉਸਦੇ ਆਸ਼ਿਕ ਦੀਆਂ ਕੁਝ ਵੀਡੀਓ ਤੇ ਫੋਟੋਜ਼ ਵੀ ਪੁਲਿਸ ਦੇ ਸਾਹਮਣੇ ਰੱਖੀਆਂ ਨੇ। ਪੀੜਤ ਵਿਸ਼ਾਲ ਦੀ ਸ਼ਿਕਾਇਤ ਤੇ ਮਾਮਲਾ ਵੂਮਨ ਸੈੱਲ ਪਹੁੰਚਦਾ ਹੈ। ਹੁਣ ਪੁਲਿਸ ਨੇ ਦੋਹਾਂ ਤੇ ਐਫਆਈਆਰ ਦਰਜ ਕਰਕੇ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਸ਼ਰਮ ਦੀਆਂ ਸਾਰੀਆਂ ਹੱਦਾਂ ਪਾਰ ਕਰਨ ਵਾਲੀ ਇਹ ਕੁੜੀ 14 ਸਾਲਾਂ ਤੋਂ ਵਿਆਹੀ ਹੋਈ ਸੀ ਤੇ ਉਹ ਵੀ ਉਸ ਦੀ ਲਵ ਮੈਰਿਜ ਹੀ ਸੀ। 4 ਸਾਲਾਂ ਦੀ ਬੱਚੀ ਦੇ ਨਾਲ ਹੋਟਲ ਵਿੱਚ ਜਾ ਕੇ ਉਸਨੇ ਬੱਚੀ ਦੇ ਸਾਹਮਣੇ ਆਪਣੇ ਆਸ਼ਿਕ ਦੇ ਨਾਲ ਸਰੀਰਕ ਸਬੰਧ ਬਣਾਏ ਨੇ। ਵੂਮਨ ਸੈੱਲ ਦੇ ਡਿਪਟੀ ਸੁਪਰੀਡੈਂਟ ਅਜੀਤਪਾਲ ਨੇ ਪੁਸ਼ਟੀ ਕੀਤੀ ਹੈ ਕਿ ਦੋਹਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਰਿਮਾਂਡ ਤੇ ਲੈ ਲਿਆ ਗਿਆ ਹੈ। ਪੁਲਿਸ ਦੇ ਵੱਲੋਂ ਇਸ ਮਾਮਲੇ ਤੇ 6 ਪੋਕਸੋ ਐਕਟ ਵੀ ਲਗਾਇਆ ਗਿਆ। ਹੁਣ ਦੇਖਣਾ ਹੋਏਗਾ ਕਿ ਇਹ ਮਾਮਲਾ ਅੱਗੇ ਕੀ ਮੋੜ ਲੈਂਦਾ ਹੈ।